ਗੁਰਮੁਖ ਪਿਆਰਿਓ, ਜਦੋਂ ਕਈ ਵਾਰ ਕਿਸੇ ਦੁਖੀ ਬੰਦੇ ਨੂੰ ਕੋਈ ਰਸਤਾ ਨਹੀਂ ਲੱਭਦਾ ਹੁੰਦਾ ਆਪਦੇ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ, ਫਿਰ ਉਹ ਸਾਧੂ ਸੰਤ ਮਹਾਤਮਾ ਦੇ ਪਾਸ ਜ਼ਰੂਰ ਆਉਂਦਾ। ਇਸ ਤਰ੍ਹਾਂ ਦਾ ਕੋਈ ਸਰੀਰ ਸੀ, ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖਾਂ ਕੋਲ ਆਇਆ। ਆ ਕੇ ਬੇਨਤੀ ਕੀਤੀ, ਬਾਬਾ ਜੀ ਘਰ ਦੇ ਵਿੱਚ ਅੱਤ ਦੀ ਗਰੀਬੀ ਆ, ਗਰੀਬੀ ਵੀ ਹੈ, ਜਿੰਨੀ ਵੀ ਸੰਪਤੀ ਸੀ ਸਾਰੀ ਜ਼ਬਤ ਹੋ ਗਈ ਆ। ਤੀਜੀ ਗੱਲ, ਜਦੋਂ ਬੰਦੇ ਨੂੰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਉਦੋਂ ਸਰੀਰਕ ਰੋਗ ਵੀ ਲੱਗ ਜਾਂਦੇ ਆ ਅਤੇ ਸਰੀਰ ਨੂੰ ਰੋਗ ਵੀ ਲੱਗਿਆ ਹੋਇਆ। ਮਹਾਂਪੁਰਖੋ ਕਿਰਪਾ ਕਰੋ, ਇਸ ਤਰ੍ਹਾਂ ਦੀ ਜ਼ਿੰਦਗੀ ਬਣ ਗਈ ਆ, ਕਰਜ਼ਾ ਵੀ ਹੋ ਗਿਆ, ਰੋਗ ਵੀ ਹੋ ਗਏ ਅਤੇ ਘਰ ਦੇ ਵਿੱਚ ਉਹ ਬਰਕਤ ਵੀ ਨਹੀਂ ਰਹੀ। ਅਤੇ ਬੜੇ ਹੀ ਅੱਖਾਂ 'ਚ ਪਾਣੀ ਭਰ ਕੇ ਕਹਿਣ ਲੱਗਾ ਉਹ, ਕਹਿੰਦਾ ਮਹਾਂਪੁਰਖੋ ਇੰਨਾ ਹੀ ਨਹੀਂ, ਜਿਹੜੇ ਦੋਸਤ ਮਿੱਤਰ ਸੀ, ਰਿਸ਼ਤੇਦਾਰ ਸੰਬੰਧੀ ਸਾਰੇ ਸਾਥ ਛੱਡ ਗਏ ਮੇਰਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, ਜਦੋਂ ਬਿਪਤਾ ਕਿਸੇ 'ਤੇ ਆਣ ਪੈਂਦੀ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਇੱਦਾਂ ਮਹਾਂਪੁਰਖੋ ਇੱਦਾਂ ਜੀਵਨ ਵਿੱਚ ਇਹ ਕੁਝ ਵਾਪਰ ਗਿਆ, ਸੋਚਿਆ ਨਹੀਂ ਸੀ ਕਦੇ ਐਵੇਂ ਹੋਊਗਾ। ਬੜਾ ਹੀ ਉਦਾਸ ਚਿਹਰਾ ਲੈ ਕੇ ਆਇਆ। ਸਾਧ ਸੰਗਤ ਜੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਦੇਖੋ ਕਿ ਜਦੋਂ ਬੰਦੇ ਕੋਲ ਪੈਸੇ ਹੁੰਦੇ ਆ, ਬਹੁਤ ਉਹਦੇ ਮਿੱਤਰ ਬਣ ਜਾਂਦੇ ਆ, ਸੱਜਣ ਬਣ ਜਾਂਦੇ ਆ, ਰਿਸ਼ਤੇਦਾਰ ਵੀ ਐਵੇਂ ਹੀ ਰਿਸ਼ਤੇਦਾਰੀਆਂ ਕੱਢ ਲੈਂਦੇ ਕਈ ਵਾਰੀ। ਪਰ ਸਾਧ ਸੰਗਤ ਜੀ, ਜਦੋਂ ਬਿਪਤਾ ਪੈਂਦੀ ਸਾਰੇ ਸਾਥ ਛੱਡ ਜਾਂਦੇ ਆ। ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਸੱਚ ਹੋ ਜਾਂਦੇ ਆ। ਫੇਰ ਇਸੇ ਤਰ੍ਹਾਂ ਹੀ ਉੱਥੇ ਹੋ ਗਿਆ। ਅਤੇ ਉਦੋਂ ਫਿਰ ਉਹਨੇ ਆ ਕੇ ਜਦੋਂ ਆਪਦਾ ਦੁੱਖ ਦੱਸਿਆ ਮਹਾਂਪੁਰਖਾਂ ਨੂੰ ਵੀ ਕਰਜ਼ਾ ਵੀ ਆ, ਰੋਗ ਵੀ ਆ, ਸੋਗ ਵੀ ਆ, ਮਨ ਵੀ ਨਹੀਂ ਟਿਕਦਾ, ਮਹਾਂਪੁਰਖੋ ਕਿਰਪਾ ਕਰੋ ਮੇਰੇ 'ਤੇ, ਕੋਈ ਵਿਧੀ ਦੱਸੋ ਇਹ ਕਲੇਸ਼ ਵਿੱਚੋਂ, ਇਹ ਝਗੜਿਆਂ ਵਿੱਚੋਂ ਮੈਂ ਬਾਹਰ ਆਵਾਂ। ਫੇਰ ਮਹਾਂਪੁਰਖਾਂ ਨੂੰ ਕਹਿਣ ਲੱਗਾ, ਬਾਬਾ ਜੀ ਮੈਨੂੰ ਤਾਂ ਇਉਂ ਲੱਗਦਾ ਵੀ ਕਿਸੇ ਨੇ ਕੁਝ ਕੀਤਾ ਹੋਇਆ। ਮਹਾਂਪੁਰਖ ਮੁਸਕਰਾਏ, ਕਹਿਣ ਲੱਗੇ ਭਾਈ ਇੱਦਾਂ ਦੀ ਗੱਲ ਨਹੀਂ, ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ ਕਦੇ। ਜਿਹੜਾ ਵੀ ਕੁਝ ਹੁੰਦਾ ਉਹ ਬੰਦੇ ਦੇ ਆਪਣੇ ਹੀ ਦੋਸ਼ ਹੁੰਦੇ ਆ, ਆਪਣੀਆਂ ਹੀ ਕਮੀਆਂ ਹੁੰਦੀਆਂ, ਆਪਣੇ ਕੀਤੇ ਕਰਮ ਹੁੰਦੇ ਆ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਦੇ ਕੀਤਿਆਂ ਨਹੀਂ ਕੁਝ ਹੁੰਦਾ ਐਵੇਂ, ਪਰ ਹਾਂ ਜੇ ਤੂੰ ਇੱਕ ਕੰਮ ਕਰ ਲਵੇਂਗਾ ਫਿਰ ਤੇਰੀ ਜ਼ਿੰਦਗੀ ਬੜੀ ਸਹਿਜ ਹੋ ਜਾਏਗੀ। ਉਹਨੇ ਆਖਿਆ, ਬਾਬਾ ਜੀ ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਅਤੇ ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਪਹਿਲਾਂ ਤਾਂ ਉਹ ਗੱਲ ਯਾਦ ਰੱਖ, ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਵੀ ਗੁਰੂ ਦਾ ਸਿੱਖ ਆ ਉਹ ਅੰਮ੍ਰਿਤ ਵੇਲਾ ਸੰਭਾਲਦਾ, ਪਹਿਲੀ ਗੱਲ।
ਯਾਦ ਰੱਖਣੀ ਆ, ਅੰਮ੍ਰਿਤ ਵੇਲਾ ਸੰਭਾਲਣਾ, ਸ਼ੁਰੂਆਤ ਤਾਂ ਕਰਨੀ ਪਊਗੀ, ਅੰਮ੍ਰਿਤ ਵੇਲੇ ਜਾਗਣਾ ਕਰ। ਉਹਨੇ ਆਖਿਆ, ਬਾਬਾ ਜੀ ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ, ਕਿਉਂਕਿ ਹੁਣ ਸਾਰੇ ਰਸਤੇ ਬੰਦ ਹੋ ਚੁੱਕੇ ਆ, ਹੁਣ ਮਹਾਂਪੁਰਖ ਜੋ ਕਹਿਣਗੇ ਉਹ ਕਰਨ ਨੂੰ ਤਿਆਰ ਆ। ਹੁਣ ਮਹਾਂਪੁਰਖਾਂ ਤੋਂ ਰਸਤਾ ਹੀ ਪੁੱਛਣ ਆਇਆ ਕਿ ਇਹ ਮੇਰਾ ਦੁੱਖ ਸੁੱਖ ਵਿੱਚ ਕਿਵੇਂ ਬਦਲੇਗਾ। ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਨਾਮ ਜਪਿਆ ਕਰ ਤੇ ਸਾਧ ਸੰਗਤ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣਨਗੇ, ਹੌਲੀ ਹੌਲੀ ਇਹ ਤੇਰੇ ਤੇ ਕਿਰਪਾ ਹੋ ਜਾਏਗੀ। ਜਦੋਂ ਮਹਾਂਪੁਰਖਾਂ ਨੇ ਕਿਹਾ ਨਾ ਹੌਲੀ ਹੌਲੀ ਸਹਿਜੇ ਸਹਿਜੇ ਕਿਰਪਾ ਹੋਵੇਗੀ, ਫਿਰ ਕਹਿੰਦਾ ਮਹਾਂਪੁਰਖੋ ਨਹੀਂ, ਤੁਸੀਂ ਮੈਨੂੰ ਇਹੋ ਜਿਹਾ ਤਰੀਕਾ ਦੱਸੋ ਵੀ ਜਿਹਦੇ ਨਾਲ ਮੈਨੂੰ ਬੜੀ ਛੇਤੀ ਅਸਰ ਹੋ ਜੇ, ਕਿਰਪਾ ਕਰੋ ਮਹਾਂਪੁਰਖੋ, ਸਭ ਤੁਸੀਂ ਜਾਣਦੇ ਹੋ, ਮੈਨੂੰ ਸੌਖਾ ਰਾਹ ਦੱਸ ਦਿਓ ਜਿਹਦੇ ਨਾਲ ਮੈਨੂੰ ਛੇਤੀ ਸੁੱਖ ਮਿਲੇ। ਤੁਸੀਂ ਤਾਂ ਕਹਿ ਦਿੱਤਾ ਹੌਲੀ ਹੌਲੀ ਪੁੰਨ ਬਣਨਗੇ, ਪਾਪ ਘਟਣਗੇ, ਫਿਰ ਸੁੱਖ ਮਿਲੂਗਾ। ਨਹੀਂ ਜੀ, ਮੈਨੂੰ ਜਿਵੇਂ ਆਪਾਂ ਕਈ ਕਹਿ ਦਿੰਦੇ ਹਾਂ ਨਾ ਵੀ ਫਲਾਣੀ ਥਾਂ 'ਤੇ ਜਾਣਾ, ਸ਼ਾਰਟਕੱਟ ਰਸਤਾ, ਇਵੇਂ ਮਹਾਂਪੁਰਖਾਂ ਨੂੰ ਕਹਿਤਾ ਵੀ ਮੈਨੂੰ ਦੱਸ ਦਿਓ। ਹੁਣ ਇਹ ਬੰਦਾ ਦੁਖੀ ਬਹੁਤ ਸੀ, ਭੋਲੇ ਭਾਅ ਦੇ ਵਿੱਚ ਇਹ ਗੱਲ ਕਹੀ ਗਈ, ਮਹਾਂਪੁਰਖੋ ਠੰਡਾ ਰਸਤਾ ਨਹੀਂ ਕੋਈ, ਇਹ ਤਾਂ ਠੰਡਾ ਜਿਹਾ ਰਸਤਾ, ਕੋਈ ਆਪ ਜੀ ਕਿਰਪਾ ਕਰੋ ਅਤੇ ਤੁਸੀਂ ਦੱਸ ਸਕਦੇ ਹੋ ਮੈਨੂੰ ਵੀ ਜਿਹਦੇ ਨਾਲ ਮੈਨੂੰ ਛੇਤੀ ਆਰਾਮ ਮਿਲ ਜੇ, ਕਿਉਂਕਿ ਮੇਰਾ ਇੱਕ ਇੱਕ ਦਿਨ ਇੱਕ ਇੱਕ ਰਾਤ ਦੁੱਖਾਂ ਦੇ ਵਿੱਚ ਬਤੀਤ ਹੁੰਦੀ ਆ। ਸਾਧ ਸੰਗਤ ਜੀ, ਤੇ ਜਿਹਨੂੰ ਦੁੱਖ ਹੁੰਦਾ ਉਹੀ ਜਾਣਦਾ ਕਿ ਇਹ ਕਿੰਨੀ ਇਹ ਇੱਕ ਬਿਪਤਾ ਜਿਹੜੀ ਆ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ, ਵੀ ਇੱਕ ਇੱਕ ਦਿਨ ਕੱਢਣਾ, ਇੱਕ ਇੱਕ ਰਾਤ ਇੰਨੀ ਲੰਬੀ ਹੋ ਜਾਂਦੀ ਆ ਦੁੱਖਾਂ ਵਿੱਚ, ਇਉਂ ਪ੍ਰਤੀਤ ਹੁੰਦੀ ਆ ਕਿ ਇੱਕ ਸਾਲ ਆ। ਜਦੋਂ ਦੁੱਖ ਹੋਵੇ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ। ਆਖਿਆ ਮਹਾਂਪੁਰਖੋ ਕਿਰਪਾ ਕਰੋ। ਫਿਰ ਉੱਥੇ ਮਹਾਂਪੁਰਖਾਂ ਨੇ ਤਰਸ ਕੀਤਾ ਇਹਦੇ ਤੇ, ਤੇ ਮਹਾਂਪੁਰਖਾਂ ਨੂੰ ਪਤਾ ਲੱਗ ਗਿਆ ਚਲੋ ਭੋਲੇ ਭਾਅ ਬੇਨਤੀ ਕਰੀ ਜਾਂਦਾ ਵੀ ਠੰਡਾ ਰਾਹ ਨਹੀਂ, ਕੋਈ ਐਸਾ ਰਾਹ ਦੱਸੋ ਵੀ ਛੇਤੀ ਸੁੱਖ ਮਿਲੇ। ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਵੀ ਮੈਨੂੰ ਸੁੱਖ ਮਿਲ ਜੇ। ਉਹਨੇ ਵੀ ਉੱਦਾਂ ਬੇਨਤੀ ਕੀਤੀ, ਪੂਰਬਲੇ ਕਰਮ ਜਾਗੇ। ਮਹਾਂਪੁਰਖ ਕਹਿੰਦੇ ਭਾਈ ਕਰੇਗਾ ਜੋ ਅਸੀਂ ਕਹਾਂਗੇ? ਕਹਿੰਦਾ ਜੀ ਜ਼ਰੂਰ ਕਰੂੰਗਾ। ਫਿਰ ਆਖਿਆ ਤੂੰ ਸਵੇਰੇ ਅੰਮ੍ਰਿਤ ਵੇਲੇ ਨੂੰ ਸੰਭਾਲਣਾ, ਦੋ ਵਜੇ ਉੱਠਣਾ ਹੈ, ਦੋ ਵਜੇ ਮਿਹਨਤ ਕਰਨੀ ਪਊਗੀ। ਇਹ ਤਾਂ ਭਾਈ ਨਾਮ ਦੀ ਕਮਾਈ ਵਾਸਤੇ ਵੱਖਰੇ ਯਤਨ ਕਰਨੇ ਪੈਂਦੇ ਆ, ਚਾਹੇ ਗਿਆਨ ਦੀ ਕਮਾਈ ਆ, ਚਾਹੇ ਨਾਮ ਦੀ ਕਮਾਈ ਆ। ਦੁਨਿਆਵੀ ਕਮਾਈ ਲਈ ਵੀ ਆਪਾਂ ਭੱਜ ਦੌੜ ਕਰਦੇ ਹਾਂ, ਸਾਰਾ ਦਿਨ ਬੰਦਾ ਭੱਜਦਾ ਅਤੇ ਰਾਤ ਨੂੰ ਮਸਾਂ ਆਰਾਮ ਕਰਦਾ, ਕਈ ਵਾਰੀ ਇੰਨੇ ਕੰਮ ਕਰਦਾ ਬੰਦਾ, ਪਰ ਇਹ ਧਰਮ ਦੀ ਕਮਾਈ ਲਈ ਬੰਦਾ ਯਤਨ ਘੱਟ ਕਰਦਾ। ਆਖਿਆ ਦੋ ਵਜੇ ਉੱਠਣਾ ਹੈ, ਇਸ਼ਨਾਨ ਕਰਨਾ, ਫਿਰ ਉਸ ਤੋਂ ਬਾਅਦ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰਨਾ। ਮਹਾਂਪੁਰਖਾਂ ਨੇ ਆਖਿਆ ਢਾਈ ਘੰਟੇ ਹਰ ਰੋਜ਼ ਕਰਨਾ। ਜਦੋਂ ਤੂੰ ਕਰੇਂਗਾ ਪਹਿਲਾਂ ਪਹਿਲਾਂ ਤੈਨੂੰ ਔਖਾ ਵੀ ਲੱਗੇਗਾ, ਮੁਸ਼ਕਲਾਂ ਵੀ ਆਉਣਗੀਆਂ, ਮਨ ਬੜਾ ਕੁਝ ਕਹੇਗਾ, ਮਨ ਹਰਾਮੀ ਹੁੱਜਤਾਂ ਢੇਰ। ਸਾਧ ਸੰਗਤ ਜੀ, ਮਨ ਦਾ ਸੁਭਾਅ ਇਹ ਆ ਵੀ ਇਹਨੂੰ ਸਿੱਧੇ ਪਾਸੇ ਨਹੀਂ ਲੱਗਣ ਦੇਣਾ, ਮਨ ਸਾਨੂੰ ਉਲਝਾ ਕੇ ਰੱਖਦਾ। ਪਰ ਮਹਾਂਪੁਰਖਾਂ ਨੇ ਆਖਿਆ ਮਨ ਦੇ ਪਿੱਛੇ ਨਹੀਂ ਲੱਗਣਾ।
ਇਹ ਮਨ ਦਾ ਕੀ ਆ, ਮਨ ਤਾਂ ਅੱਜ ਹੋਰ ਕੱਲ੍ਹ ਹੋਰ ਸਾਧ ਸੰਗਤ ਜੀ। ਇਸ ਕਰਕੇ ਪਲਕ ਪਲਕ ਜਿਹੜੀ ਆ ਨਾ, ਜਿਵੇਂ ਆਪਾਂ ਝਪਕਦੇ ਹਾਂ, ਪਲਕਾਂ ਝਪਕਦੇ ਹਾਂ, ਪਲ ਪਲ ਦੇ ਵਿੱਚ ਮਨ ਬਦਲ ਜਾਂਦਾ। ਜਿਹੜੇ ਮਨ ਪਹਿਲਾਂ ਸਾਧ ਹੁੰਦੇ ਆ, ਉਹੀ ਚੋਰ ਵੀ ਬਣ ਜਾਂਦੇ ਆ। ਮਨ ਕਈ ਵਾਰੀ ਕੱਖ 'ਤੇ ਵੀ ਡੁੱਲ ਜਾਂਦਾ, ਕਈ ਵਾਰੀ ਲੱਖ 'ਤੇ ਨਹੀਂ ਡੁੱਲਦਾ, ਕੱਖ 'ਤੇ ਡੁੱਲ ਜਾਂਦਾ। ਮਨ ਤਾਂ ਹੈ ਹੀ ਇਹੋ ਜਿਹਾ। ਮਹਾਂਪੁਰਖ ਕਹਿੰਦੇ ਭਾਈ ਇੱਕ ਕੰਮ ਤੂੰ ਹੋਰ ਕਰੀਂ, ਜਿਵੇਂ ਤੂੰ ਚਾਹੁੰਦਾ ਨਾ ਵੀ ਮੈਨੂੰ ਬਹੁਤ ਛੇਤੀ ਅਸਰ ਹੋ ਜੇ, ਅੰਮ੍ਰਿਤ ਵੇਲੇ ਸੰਭਾਲ ਕੇ ਉੱਠ ਕੇ ਇਸ਼ਨਾਨ ਕਰਕੇ ਪਿੰਡ ਦੇ ਵਿੱਚ ਜਾਣਾ, ਹੋਕਾ ਦੇਣਾ। ਹੈਰਾਨ ਹੋ ਗਿਆ ਸੀ ਵੀ ਹੋਕਾ ਦੇਣਾ, ਇਹ ਹੋਕਾ ਕੀ ਦੇਣਾ? ਮਹਾਂਪੁਰਖਾਂ ਨੇ ਉਦੋਂ ਕਿਹਾ ਹੋਕਾ ਦੇਣਾ ਜਿਹੜਾ ਤੂੰ ਉਹ ਇਹ ਦੇਣਾ ਕਿ ਅੰਮ੍ਰਿਤ ਵੇਲਾ ਹੋ ਗਿਆ ਭਾਈ ਉੱਠੋ, ਰੱਬ ਦੇ ਨਾਂ ਲੈਣ ਦਾ ਵੇਲਾ ਹੋ ਗਿਆ। ਇਹ ਉਹ ਵੇਲਾ ਜਿਹਨੂੰ ਗੁਰੂ ਸਾਹਿਬ ਜੀ ਨੇ ਆਖਿਆ ਅੰਮ੍ਰਿਤ ਵੇਲਾ, ਜਾਗੋ ਭਾਈ ਨਾਮ ਜਪੋ। ਤੂੰ ਆਪਦਾ ਕੰਮ ਕਰਨਾ ਹੀ ਆ, ਭਾਵੇਂ ਪੰਦਰਾਂ ਮਿੰਟ ਵੀਹ ਮਿੰਟ ਸਾਰੇ ਘਰਾਂ ਵਿੱਚ ਹੋਕਾ ਦੇਣਾ, ਉੱਚੀ ਉੱਚੀ ਬੋਲ ਕੇ। ਲੋਕ ਤੈਨੂੰ ਝੱਲਾ ਵੀ ਕਹਿਣਗੇ, ਲੋਕ ਤੈਨੂੰ ਕਮਲਾ ਵੀ ਕਹਿਣਗੇ, ਫਿਰ ਤੂੰ ਆ ਕੇ ਆਪਦਾ ਮੂਲ ਮੰਤਰ ਜਪੇਂਗਾ। ਜੇ ਤੇਰੇ ਕਹਿਣ ਨਾਲ ਇੱਕ ਦੋ ਸਰੀਰ ਵੀ ਉੱਠ ਕੇ ਜਾਪ ਕਰਨ ਲੱਗ ਜਾਂਦੇ ਆ, ਉਹਨਾਂ ਦੀਆਂ ਅਸੀਸਾਂ ਵੀ ਤੈਨੂੰ ਮਿਲ ਜਾਣਗੀਆਂ। ਜਿਹੜਾ ਕਿਸੇ ਨੂੰ ਜੋੜ ਦੇਣਾ ਨਾਮ ਦੇ ਨਾਲ, ਉਹਦੇ ਨਾਲ ਪੁੰਨ ਬੜੀ ਛੇਤੀ ਵੱਧਦੇ ਆ। ਫਿਰ ਤੇਰੀ ਜਿਹੜੀ ਜ਼ਿੰਦਗੀ ਆ, ਕਲੇਸ਼ ਆ, ਜੋ ਤੂੰ ਕਹਿੰਦਾ ਕਰਜ਼ਾ ਚੜ੍ਹਿਆ ਹੋਇਆ, ਉਹ ਬਰਕਤ ਪੈਣ ਲੱਗ ਜੂਗੀ ਪੈਸੇ ਵਿੱਚ, ਤੈਨੂੰ ਅਸੀਸਾਂ ਮਿਲ ਜਾਣੀਆਂ ਨੇ। ਇਵੇਂ ਮਹਾਂਪੁਰਖਾਂ ਨੇ ਵਿਧੀ ਸਮਝਾਈ ਕਿ ਤੈਨੂੰ ਭਾਈ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ, ਹੋਕਾ ਵੀ ਦੇਣਾ ਪੈਣਾ ਕਿ ਉੱਠੋ ਭਾਈ ਨਾਮ ਜਪਣ ਦਾ ਵੇਲਾ ਹੋ ਗਿਆ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਸਾਧ ਸੰਗਤ ਜੀ, ਮਹਾਂਪੁਰਖ ਕਿਹਾ ਕਰਦੇ ਸੀ ਭਾਈ ਭਗਤਾਂ ਦੇ ਬਚਨ ਆ। ਕਬੀਰ ਸੂਤਾ ਕਿਆ ਕਰੇ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਬੀਸ਼ਰਾ ਤਾਹੀ ਕੇ ਸੰਗ ਲਾਗ। ਇੱਕ ਦਿਨ ਕੀ ਆ, ਸੌਣਾ ਹੀ ਆ ਬੰਦੇ ਨੇ, ਸਦਾ ਦੀ ਨੀਂਦ ਬੰਦੇ ਨੇ ਸੌਂ ਜਾਣਾ। ਤੇ ਇੱਕ ਦਿਨ ਸੋਵਨ ਹੋਏਗੋ, ਜਦੋਂ ਇਹੋ ਜਿਹਾ ਇੱਕ ਦਿਨ ਆ ਜਾਏਗਾ ਮੁੜ ਉੱਠਿਆ ਹੀ ਨਹੀਂ ਜਾਣਾ, ਤਾਂ ਇਹ ਨੀਂਦ ਦਾ ਤਿਆਗ ਕਰਕੇ ਨਾਮ ਜਪਣਾ ਚਾਹੀਦਾ। ਜਦੋਂ ਭਾਈ ਤੂੰ ਇਉਂ ਨਾਮ ਜਪੇਗਾ, ਮੂਲ ਮੰਤਰ ਜਪੇਗਾ, ਪਾਠ ਕਰੇਗਾ, ਤੈਨੂੰ ਅਸੀਸਾਂ ਮਿਲਣਗੀਆਂ। ਹੁਣ ਇਹ ਤੈਨੂੰ ਮਿਹਨਤ ਕਰਨੀ ਪੈਣੀ ਆ। ਪਹਿਲਾਂ ਦੇਖ ਆਪਦੇ ਆਪ ਨੂੰ, ਤੂੰ ਕਰ ਸਕਦਾ, ਸ਼ੁਰੂਆਤ ਤਾਂ ਕਰਨਾ। ਜੇ ਮਹਾਂਪੁਰਖ ਕਹਿੰਦੇ ਭਾਈ ਆਪਾਂ ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ ਫਿਰ ਤਾਂ ਨਹੀਂ ਨਾ ਕੁਝ ਹੋਣਾ, ਉੱਦਮ ਤਾਂ ਕਰਨਾ ਪਊਗਾ। ਉਹ ਉੱਦਮ ਦੇ ਵਿੱਚ ਜਿਹੜੀ ਬਰਕਤ ਪਾਉਣੀ ਆ, ਉਹ ਸਾਡੀ ਕੀਤੀ ਅਰਦਾਸ ਨੇ ਪਾਉਣੀ ਆ। ਚੱਲਣ ਵਾਲੇ ਦੇ ਉੱਤੇ ਗੁਰੂ ਖੁਸ਼ ਹੁੰਦਾ। ਜਿਹੜੇ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਆ, ਉਹਨਾਂ ਦਾ ਕੀ ਬਣੇਗਾ? ਸਾਧ ਸੰਗਤ ਜੀ, ਜਿਹੜੇ ਆਪਣੀ ਮਦਦ ਆਪ ਕਰਦੇ ਆ, ਗੁਰੂ ਸਾਹਿਬ ਦੀ ਉਹਨਾਂ ਤੇ ਕਿਰਪਾ ਹੁੰਦੀ ਆ। ਆਲਸੀਆਂ ਦੇ ਉੱਤੇ ਮੇਰਾ ਗੁਰੂ ਖੁਸ਼ ਨਹੀਂ ਹੁੰਦਾ।
ਇਸ ਤਰ੍ਹਾਂ ਮਹਾਂਪੁਰਖਾਂ ਨੇ ਆਖਿਆ ਭਾਈ ਪ੍ਰਸੰਨਤਾ ਉਹਨੂੰ ਹੀ ਮਿਲਦੀ ਆ ਜਿਹੜਾ ਕੁਝ ਨਾ ਕੁਝ ਉੱਦਮ ਕਰਦਾ। ਇਸ ਤਰ੍ਹਾਂ ਗੁਰਬਾਣੀ ਪੜ੍ਹਨੀ ਆ, ਇਸ ਤਰ੍ਹਾਂ ਭਾਈ ਮੂਲ ਮੰਤਰ ਦਾ ਜਾਪ ਕਰਨਾ ਹੈ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ ਭਾਈ ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਫਿਰ ਸਹਿਜੇ ਸਹਿਜੇ ਉਹਦੇ ਅਰਥ, ਫਿਰ ਗੁਰਬਾਣੀ ਦੀ ਇੱਕ ਪੰਕਤੀ ਨੂੰ ਲੈ ਕੇ ਤੇ ਉਹਦੇ ਉੱਪਰ ਵਿਚਾਰ ਕਰਨੀ, ਇਹਦੇ ਨਾਲ ਵੀ ਜਦੋਂ ਕਰੋਗੇ ਤੁਹਾਡਾ ਜੀਵਨ ਬਦਲ ਜਾਵੇਗਾ। ਇਹ ਤਾਂ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ, ਮਹਾਂਪੁਰਖ ਕਹਿੰਦੇ ਹੁੰਦੇ ਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਪਹਿਲਾਂ ਨਾਮ ਜਪਾਂਗੇ, ਫਿਰ ਮੰਨੇ ਵਾਲੀ ਜਿਹੜੀ ਪੌੜੀ ਆ, ਮੰਨੇ ਵਾਲੀ ਜਿਹੜੀ ਪੌੜੀ ਆ, ਮੰਨਣ ਵਾਲੀ, ਉਹ 'ਤੇ ਜਦੋਂ ਚੜ੍ਹਾਂਗੇ ਗੁਰੂ ਦੀਆਂ ਘਨੇਰੀਆਂ ਖੁਸ਼ੀਆਂ ਹੋ ਜਾਣਗੀਆਂ। ਜਿਹਨੂੰ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਬਚਨ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ, ਤੇ ਉਹ ਫਿਰ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤਾਂ ਇਵੇਂ ਇੱਕ ਹਫ਼ਤਾ, ਇੱਕ ਮਹੀਨਾ, ਦਸ ਦਿਨ, ਪੰਦਰਾਂ ਦਿਨ ਆਪਣੀ ਰਸਨਾ ਦੇ ਨਾਲ ਭਾਈ ਰੱਬ ਦਾ ਨਾਮ ਹੀ ਜਪੋ। ਕਿਸੇ ਨੂੰ ਵੀ ਫਿੱਕਾ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ, ਸਾਹਿਬ ਦੇ ਬਚਨ ਮੰਨਣੇ ਆ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਆਪਦੀ ਜੀਭ 'ਤੇ ਵੀ ਭਾਈ ਇਸ ਤਰ੍ਹਾਂ ਕੰਟਰੋਲ ਕਰਨਾ ਹੈ, ਇਹਦੇ ਉੱਪਰ ਨਾ ਨਿਯੰਤਰਣ ਰੱਖਣਾ ਵਾ। ਇਹ ਨਹੀਂ ਕਿ ਆਪੇ ਤੋਂ ਬਾਹਰ ਹੋ ਜੇ। ਜੀਭ ਬੜਾ ਪਾਪ ਕਰਦੀ ਆ, ਅਵਾ ਤਵਾ ਬੋਲਦੀ ਆ, ਬੇਵਜ੍ਹਾ ਬੋਲਦੀ ਆ, ਬੜੇ ਪਾਪ ਆ ਜਿਹੜੇ ਜੀਭ ਕਰਦੀ ਆ। ਤੇ ਬੰਦਾ ਨਾ ਫਿਰ ਸਾਧ ਸੰਗਤ ਜੀ ਗੁਰੂ ਤੋਂ ਬਿਨਾਂ ਨੂੰ ਪਤਾ ਨਹੀਂ ਲੱਗਦਾ ਵੀ ਮੂੰਹ ਚੋਂ ਕੀ ਬੋਲੀ ਜਾਂਦਾ। ਉਹ ਨੌਜਵਾਨ ਨੂੰ ਧਰਵਾਸ ਮਿਲਿਆ, ਆਖਿਆ ਮਹਾਂਪੁਰਖੋ ਚਲੋ ਬਹੁਤ ਵਧੀਆ, ਧੰਨਵਾਦ ਤੁਹਾਡਾ, ਸ਼ੁਕਰਾਨਾ ਹੀ ਆ ਜਿਨ੍ਹਾਂ ਨੇ ਮੈਨੂੰ ਰਾਹੇ ਪਾ ਦਿੱਤਾ, ਮੈਂ ਇਹ ਜ਼ਰੂਰ ਕਰਿਆ ਕਰਾਂਗਾ। ਫਿਰ ਉਹਨੇ ਕਰਨਾ ਵੀ ਸ਼ੁਰੂ ਕੀਤਾ ਸੀ, ਫਿਰ ਉਹਦਾ ਜੀਵਨ ਬਦਲਿਆ ਵੀ। ਮਿਹਨਤ ਕਰੂਗਾ ਜਿਹੜਾ ਭਾਈ ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ, ਜਿਹੜਾ ਬਾਣੀ ਪੜ੍ਹੂਗਾ ਉਹਨੂੰ ਉਹਦਾ ਫਲ ਮਿਲਣਾ ਹੀ ਆ। ਬਾਕੀ ਇਹ ਸਮਝਣ ਦਾ ਯਤਨ ਕਰੋ, ਸ੍ਰਿਸ਼ਟੀ ਦਾ ਇੱਕ ਨਿਯਮ ਆ, ਇੱਕ ਮਰਿਆਦਾ, ਤੁਸੀਂ ਜੋ ਵੰਡੋਗੇ ਉਹ ਤੁਹਾਡੇ ਕੋਲ ਆਵੇਗਾ, ਬੇਹਿਸਾਬ ਹੋ ਕੇ ਆਵੇਗਾ। ਫਿਰ ਚਾਹੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਉਹ ਧਨ ਹੋਵੇ, ਚਾਹੇ ਅੰਨ ਹੋਵੇ, ਚਾਹੇ ਇੱਜ਼ਤ ਹੋਵੇ, ਚਾਹੇ ਅਪਮਾਨ ਹੋਵੇ, ਚਾਹੇ ਨਫ਼ਰਤ ਹੋਵੇ, ਚਾਹੇ ਮੁਹੱਬਤ ਹੋਵੇ, ਉਹ ਤੁਹਾਨੂੰ ਮਿਲਣਾ ਹੀ ਮਿਲਣਾ। ਸਾਧ ਸੰਗਤ ਜੀ, ਤਾਂ ਸਾਨੂੰ ਥੋੜ੍ਹਾ ਬਹੁਤਾ ਸੰਕੋਚ ਕਰਨਾ ਚਾਹੀਦਾ ਵੀ ਜਦੋਂ ਆਪਾਂ ਇਹ ਕਰਮਾਂ ਦੇ ਬੀਜ ਬੀਜਦੇ ਹਾਂ, ਜੇ ਤਾਂ ਗਲਤ ਆ ਤਾਂ ਸੋਚ ਲਓ ਅਨੰਤ ਗੁਣਾ ਹੋ ਕੇ ਵਾਪਸ ਮਿਲੇਗਾ। ਇਹ ਤਾਂ ਦਿੱਤਾ ਲਈਐ ਆਪਣਾ। ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਨੂੰ ਬਹੁਤ ਤਰੀਕੇ ਨਾਲ ਸਮਝਾ ਰਹੀ ਹੈ, ਅਣ ਦਿੱਤਾ ਕਿਛ ਹੱਥ ਨਾ ਆਵੇ। ਮਹਾਂਪੁਰਖ ਕਿਹਾ ਕਰਦੇ ਸੀ ਭਾਈ ਇਹ ਸਾਡੇ ਗੁਰੂਆਂ ਦੇ ਬਚਨ ਆ। ਦੇਖੋ ਕਲਯੁਗ ਦੇ ਅੰਦਰ ਆਹ ਜਿਹੜਾ ਦੇਹ ਆ ਨਾ, ਇਹ ਪਿੰਡਾ, ਇਹ ਸਰੀਰ ਆ, ਇਹ ਅਮਲਾਂ ਦਾ ਖੇਤ ਆ, ਅਮਲਾਂ ਦਾ। ਇਹਦੇ ਵਿੱਚ ਜਿਹੋ ਜਿਹਾ ਕੋਈ ਬੰਦਾ ਬੀਜ ਬੀਜਦਾ ਉਹੋ ਜਿਹਾ ਹੀ ਫਲ ਖਾਂਦਾ। ਇਹ ਕਲਯੁਗ ਦੀ ਗੱਲ ਆ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਜਿਹਾ ਕੋ ਬੀਜੇ ਤੇਹਾ ਕੋ ਖਾਏ। ਗੱਲਾਂ ਉੱਪਰ ਤਪਾਵਸ ਨਾ ਹੋਈ, ਵੈਸ ਖਾਧੀ ਤਤ ਕਾਲ ਮਰ ਜਾਏ।
ਇਹ ਮੂੰਹ ਜ਼ਬਾਨੀ ਗੱਲਾਂ ਉੱਤੇ ਨਿਆਂ ਨਹੀਂ ਹੁੰਦਾ। ਜ਼ਹਿਰ ਖਾ ਕੇ ਆਦਮੀ ਜਿਵੇਂ ਇੱਕਦਮ ਮਰ ਜਾਂਦਾ ਹੈ, ਸਾਧ ਸੰਗਤ ਜੀ, ਕੀਤੇ ਕਰਮਾਂ ਦਾ ਨਿਬੇੜਾ ਗੱਲਾਂ ਉੱਤੇ ਨਹੀਂ ਹੁੰਦਾ। ਜੇ ਜ਼ਹਿਰ ਖਾਊਗਾ ਕੋਈ ਤਾਂ ਮਰੂਗਾ ਨਾ। ਅੰਮ੍ਰਿਤ ਦੀਆਂ ਗੱਲਾਂ ਕਰਦਿਆਂ ਵੀ ਬੰਦਾ ਬਚ ਨਹੀਂ ਸਕਦਾ। ਇਹ ਇਹੋ ਜਿਹੀ ਆ ਭਾਈ, ਵੇਖੋ ਨਿਆਉ ਸੱਚ ਕਰਤੇ ਕਾ, ਜਿਹਾ ਕੋਈ ਕਰੇ ਤੇਹਾ ਕੋਈ ਪਾਏ। ਇਹ ਰੱਬ ਦਾ ਨਿਆਂ, ਜਿਹੋ ਜਿਹਾ ਕੋਈ ਕੰਮ ਕਰਦਾ ਉਹੋ ਜਿਹਾ ਪਾ ਲੈਂਦਾ। ਜਿਵੇਂ ਜਿਨ੍ਹਾਂ ਨੇ ਭਾਈ ਤੇਰਾ ਸਾਥ ਛੱਡ ਦਿੱਤਾ, ਮਹਾਂਪੁਰਖ ਕਹਿੰਦੇ ਉਹ ਉਹਨਾਂ ਦੇ ਕਰਮ ਆ। ਤੂੰ ਵੇਖ ਵਾਹਿਗੁਰੂ ਨੇ ਤੇਰਾ ਸਾਥ ਨਹੀਂ ਛੱਡਿਆ, ਤੂੰ ਇੱਕ ਵਾਰੀ ਉਹਨੂੰ ਆਪਣਾ ਬਣਾ ਤਾਂ ਸਹੀ, ਇੱਕ ਵਾਰੀ ਉਹਦਾ ਨਾਂ ਲੈ ਤਾਂ ਸਹੀ, ਫੇਰ ਦੇਖੀ ਤੇਰੀ ਜ਼ਿੰਦਗੀ। ਜਨ ਨਾਨਕ ਕੋ ਸਭ ਸੋਝੀ ਪਾਈ, ਹਰ ਦਰ ਕੀਆਂ ਬਾਤਾਂ ਆਖ ਸੁਣਾਈ। ਇਹ ਰੱਬ ਦੇ ਦਰ ਦੀਆਂ ਗੱਲਾਂ ਕਰਕੇ ਜਿਹੜੇ ਵੀ ਪਿਆਰੇ ਦੂਜਿਆਂ ਨੂੰ ਸੁਣਾਉਂਦੇ ਆ ਜਾਂ ਆਪ ਕਰਦੇ ਆ, ਜਦੋਂ ਤੂੰ ਆਪ ਜਪੈ ਅਵਰੈ ਨਾਮ ਜਪਾਵੈ, ਜਦੋਂ ਤੂੰ ਆਪ ਨਾਮ ਜਪੇਗਾ, ਹੋਕਾ ਦੇਵੇਂਗਾ, ਫਿਰ ਦੇਖੀ ਤੇਰੀ ਜ਼ਿੰਦਗੀ ਬਦਲ ਜਾਵੇਗੀ। ਇਸੇ ਤਰ੍ਹਾਂ ਉਹ ਸੱਜਣ ਨੇ ਭਾਈ ਕੀਤਾ ਸੀ, ਫਿਰ ਉਹਦੀ ਜ਼ਿੰਦਗੀ ਬਦਲ ਗਈ, ਕਰਜ਼ਾ ਵੀ ਲਹਿ ਗਿਆ ਸਮੇਂ ਦੇ ਹਿਸਾਬ ਨਾਲ ਜਿਵੇਂ ਹੋਣਾ ਹੁੰਦਾ, ਤੇ ਸਾਰੇ ਉਹਦੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਫਿਰ ਗੁਰੂ ਮਹਾਰਾਜ ਆਪ ਬਹੁਤ ਕਿਰਪਾ ਕਰ ਦਿੰਦੇ ਆ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਉਹਦਾ ਨਾਮ ਜਪਦੇ ਆ, ਗੁਰੂ ਸਾਹਿਬ ਕਿਰਪਾ ਕਰਨ। ਤੇ ਇਵੇਂ ਫਿਰ ਭਾਈ ਮੂਲ ਮੰਤਰ ਵਿੱਚ ਬੜੀ ਸ਼ਕਤੀ ਆ, ਉਹਨੇ ਸਾਰੇ ਕਾਰਜ ਜਿਹੜੇ ਆ ਰਾਸ ਕਰਨੇ ਹੁੰਦੇ ਆ ਸਤਿਗੁਰੂ ਜੀ ਨੇ। ਪਰ ਕਈ ਵਾਰੀ ਆਪਾਂ ਡੋਲ ਜਾਂਦੇ ਆ, ਸਮਾਂ ਲੱਗਦਾ ਹੁੰਦਾ ਉਹਨਾਂ ਚੀਜ਼ਾਂ ਨੂੰ, ਸਮਾਂ ਪਾ ਕੇ ਚੀਜ਼ਾਂ ਠੀਕ ਰਹਿੰਦੀਆਂ ਨੇ। ਕਈ ਵਾਰੀ ਇਸ ਤਰ੍ਹਾਂ ਦਾ ਵੀ ਸਮਾਂ ਬਣ ਜਾਂਦਾ, ਬੰਦੇ 'ਤੇ ਸੰਕਟ ਵੀ ਆਉਂਦਾ, ਦੁੱਖ ਵੀ ਆਉਂਦੇ, ਸੁੱਖ ਵੀ ਆਉਂਦੇ ਆ। ਪਰ ਇਹਨਾਂ ਦੁੱਖਾਂ ਸੁੱਖਾਂ ਵਿੱਚ ਰੱਬ ਨੂੰ ਚੇਤੇ ਰੱਖਣਾ, ਸੁੱਖ ਵਿੱਚ ਸ਼ੁਕਰਾਨਾ ਕਰਨਾ, ਦੁੱਖ ਦੇ ਵਿੱਚ ਅਰਦਾਸ ਕਰਨੀ, ਹਰ ਵੇਲੇ ਮਾਲਕ ਨੂੰ ਚੇਤੇ ਰੱਖਣਾ, ਇਹ ਕੰਮ ਕੋਈ ਵਿਰਲਾ ਹੀ ਕਰਦਾ ਹੈ ਜੀ। ਭੁੱਲ ਚੁੱਕ ਦੀ ਖਿਮਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ। ਭਾਈ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਾਂ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।